ਇੰਨੀ ਤਾਂ
ਜੇ ਹਿਸਾਬ ਨਾਲ ਤਾਂ ਜੋ ਹੋਇਆ ਆ, ਉਸ ਹਿਸਾਬ ਨਾਲ ਤਾਂ ਲੱਗਦਾ ਨਹੀਂ ਵੀ ਜਿਹੜੇ ਆਲੇ ਦੁਆਲੇ ਖੜੇ ਉਹਨਾਂ 'ਚ ਵੀ ਨਹੀਂ ਇਨਸਾਨੀਅਤ ਹੈਗੀ।
ਬਿਲਕੁਲ।
ਜਿਨ੍ਹਾਂ ਨੇ ਆਪਣੇ ਅੱਖੀਂ ਸਾਰਾ ਕੁਝ ਮੰਜ਼ਰ ਦੇਖਿਆ, ਉਹਨੂੰ ਤਾਂ ਮੌਕੇ ਤੇ ਹੀ ਸਜ਼ਾ ਦੇ ਦੇਣੀ ਚਾਹੀਦੀ ਸੀ। ਅਸੀਂ ਤਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜਿਨ੍ਹਾਂ ਦੇ ਜਥੇਦਾਰ ਬਾਬਾ ਮਾਨ ਸਿੰਘ ਜੀ ਛਿਆਨਵੇਂ ਕਰੋੜੀ ਉਹਨਾਂ ਵੱਲੋਂ ਅਸੀਂ ਹਾਜ਼ਰੀ ਲਵਾਉਣ ਆਏ ਆ।
ਹੂੰ।
ਬੜੀ ਦੁੱਖ ਦੀ ਘੜੀ ਆ। ਸਿਆਸਤ ਵਾਲੇ ਬਿਆਨ ਦੇ ਰਿਹਾ, ਜਿਹੜਾ ਬੰਦਾ ਗਲਤ ਕੰਮ ਕਰਦਾ ਨਾ, ਉਹ ਕਿਸੇ ਧਰਮ ਦਾ ਨਹੀਂ ਹੁੰਦਾ, ਨਾ ਉਹ ਸਿੱਖ ਨਾ ਉਹ ਮੁਸਲਮਾਨ, ਉਹਦਾ ਸਿਰਫ ਕਰਮ ਹੁੰਦਾ ਪਾਪ ਕਰਨਾ।
ਬਿਲਕੁਲ। ਪਾਪ ਕਰ।
ਨਹੀਂ ਬਾਬਾ ਜੀ, ਖੂਨ ਇਸ ਜਿਹੜਾ ਦੇਖੋ ਜੀ, ਜਿਹਨੇ ਗਲਤੀ ਕੀਤੀ ਆ, ਅਸੀਂ ਤਾਂ ਕਹਿੰਦੇ ਵੀ ਉਹਨੂੰ ਲਿਆਓ, ਉਹਨੂੰ ਚੌਂਕ ਦੇ ਵਿੱਚ ਸਾਡੇ ਹੱਥੋਂ ਮਰਵਾ ਦਿਓ। ਉਹ ਸਾਡਾ ਥੋੜੀ, ਜਿਹਨੇ ਗਲਤ ਕੰਮ ਕਰਦਾ ਉਹ ਕਿਸੇ ਦਾ ਵੀ ਨਹੀਂ ਹੈਗਾ।
ਹੂੰ। ਹੂੰ।
ਅੱਗੇ ਪਿੱਛੇ ਜੇ ਪ੍ਰਵਾਸੀ ਨੇ ਕੀਤੇ, ਉਦੋਂ ਵੀ ਆਪਾਂ ਬਿਆਨ ਦਿੱਤੇ ਸੀਗੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਇੰਨੀ ਜ਼ਿਆਦਾ ਦੁੱਖ ਦੀ ਘੜੀ ਦੇ ਵਿੱਚ ਇੱਥੇ ਪਹੁੰਚੇ ਹੋ, ਕੀ ਲੱਗਦਾ ਹੈ ਕਿ ਇਨਸਾਨੀਅਤ ਦੇ ਇਨਸਾਨ ਦੇ ਵਿੱਚ ਇਨਸਾਨੀਅਤ ਹੈਗੀ ਹੈ ਕਿ ਨਹੀਂ ਹੈਗੀ? ਇੰਨੀ ਤਾਂ
ਜੇ ਹਿਸਾਬ ਨਾਲ ਤਾਂ ਜੋ ਹੋਇਆ ਆ, ਉਸ ਹਿਸਾਬ ਨਾਲ ਤਾਂ ਲੱਗਦਾ ਨਹੀਂ ਵੀ ਜਿਹੜੇ ਆਲੇ ਦੁਆਲੇ ਖੜੇ ਉਹਨਾਂ 'ਚ ਵੀ ਨਹੀਂ ਇਨਸਾਨੀਅਤ ਹੈਗੀ।
ਬਿਲਕੁਲ।
ਜਿਨ੍ਹਾਂ ਨੇ ਆਪਣੇ ਅੱਖੀਂ ਸਾਰਾ ਕੁਝ ਮੰਜ਼ਰ ਦੇਖਿਆ, ਉਹਨੂੰ ਤਾਂ ਮੌਕੇ ਤੇ ਹੀ ਸਜ਼ਾ ਦੇ ਦੇਣੀ ਚਾਹੀਦੀ ਸੀ। ਅਸੀਂ ਤਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜਿਨ੍ਹਾਂ ਦੇ ਜਥੇਦਾਰ ਬਾਬਾ ਮਾਨ ਸਿੰਘ ਜੀ ਛਿਆਨਵੇਂ ਕਰੋੜੀ ਉਹਨਾਂ ਵੱਲੋਂ ਅਸੀਂ ਹਾਜ਼ਰੀ ਲਵਾਉਣ ਆਏ ਹਾਂ।
ਹੂੰ।
ਬੜੀ ਦੁੱਖ ਦੀ ਘੜੀ ਆ। ਅਸੀਂ ਵੈਸੇ ਇੱਥੇ ਕੋਈ ਸਿਆਸਤ ਕਰਨ ਨਹੀਂ ਸੀ ਆਏ, ਨਾ ਕੋਈ ਆਪਾਂ ਬਿਆਨ ਦੇਣ ਆਏ ਹਾਂ। ਅਸੀਂ ਤਾਂ ਆਪ ਉਹਨਾਂ ਤੋਂ ਨਫ਼ਰਤ ਕਰ ਰਹੇ ਹਾਂ ਜਿਹੜੇ ਬੰਦੇ ਇੱਥੇ ਆ ਕੇ ਸਿਆਸਤ ਕਰ ਰਹੇ ਆ। ਸਿਆਸਤ ਵਾਲੇ ਬਿਆਨ ਦੇ ਰਹੇ ਆ। ਜਿਹੜਾ ਬੰਦਾ ਗਲਤ ਕੰਮ ਕਰਦਾ ਨਾ, ਉਹ ਕਿਸੇ ਧਰਮ ਦਾ ਨਹੀਂ ਹੁੰਦਾ, ਨਾ ਉਹ ਸਿੱਖ ਨਾ ਉਹ ਮੁਸਲਮਾਨ, ਉਹਦਾ ਸਿਰਫ ਕਰਮ ਹੁੰਦਾ ਪਾਪ ਕਰਨਾ।
ਬਿਲਕੁਲ। ਪਾਪ ਕਰਨਾ, ਕ੍ਰਾਈਮ।
ਸਿਰਫ ਉਹ ਇਹ ਆ, ਉਹ ਕਿਸੇ ਵੀ ਭੇਖ 'ਚ ਕਰ ਸਕਦਾ, ਉਹ ਕਿਸੇ ਦਾ ਵੀ ਭੇਖ ਬਣਾ ਸਕਦਾ।
ਜੀ।
ਜਿਹਨੇ ਸੋਚ ਹੀ ਲਿਆ ਵੀ ਮੈਂ ਗਲਤ ਕੰਮ ਕਰਨਾ, ਉਹ ਕਿਸੇ ਦੇ ਭੇਖ 'ਚ ਵੀ ਹੋ ਸਕਦਾ।
ਪਰ ਹਮੇਸ਼ਾ ਬਾਬਾ ਜੀ, ਹਮੇਸ਼ਾ ਹੀ ਆਪਾਂ ਦੇਖਦੇ ਹਾਂ, ਜਾਂ ਭਾਵੇਂ ਪੋਲੀਟੀਕਲ ਹੋਵੇ ਭਾਵੇਂ ਨਾਰਮਲ ਹੋਵੇ, ਧਰਮਾਂ ਦੇ ਆਧਾਰ 'ਤੇ ਹੀ ਕਿਉਂ ਲੋਕਾਂ ਦੇ ਵਿੱਚ ਜਿਹੜੀ ਹੈ ਲੜਾਈ ਕਰਾਈ ਜਾਂਦੀ ਹੈ, ਜਾਂ ਫਿਰ ਧਰਮਾਂ ਦੇ ਆਧਾਰ 'ਤੇ ਹੀ ਕਿਉਂ ਹਮੇਸ਼ਾ ਹੀ ਅੱਗੇ ਲੜਾਈ ਨੂੰ ਅੱਗੇ ਵਧਾਇਆ ਜਾਂਦਾ ਹੈ ਜਾਂ ਵੰਡਿਆ ਜਾਂਦਾ ਹੈ?
ਕੁਝ ਨਹੀਂ, ਇਹ ਥੋੜ੍ਹੇ ਜਿਹੇ ਬੰਦੇ ਆ ਜਿਹੜੇ ਆ ਕੇ ਇੱਦਾਂ ਦੀਆਂ ਸਿਆਸਤਾਂ ਕਰਦੇ ਆ। ਅਸੀਂ ਵੀ ਆਏ ਆ, ਅਸੀਂ ਆ ਕੇ ਕਿਸੇ ਮੰਤਰੀ ਤੇ ਜਾਂ ਕਿਸੇ ਪੁਲਿਸ ਵਾਲੇ ਨੂੰ, ਹੁਣ ਆਪਾਂ ਕਹੀਏ ਪੁਲਿਸ ਵਾਲਾ ਗਲਤ, ਕਿੰਨੇ ਕ੍ਰਾਈਮ, ਇਕੱਲੀ ਇਹੀ ਕੁੜੀ ਨਾਲ ਕ੍ਰਾਈਮ ਨਹੀਂ ਹੋ ਰਿਹਾ।
ਜੀ। ਹੂੰ।
ਤੁਸੀਂ ਕਢਾ ਕੇ ਦੇਖੋ ਰਿਕਾਰਡ, ਰੋਜ਼ ਇੱਕ ਦੋ ਬਲਾਤਕਾਰ, ਤਿੰਨ ਬਲਾਤਕਾਰ ਹੋ ਰਹੇ ਆ।
ਬਿਲਕੁਲ ਜੀ।
ਬਸ ਕੁਛ ਹਾਈਲਾਈਟ ਹੋ ਗਏ, ਕੁਛ ਦੱਬੇ ਰਹਿ ਗਏ, ਕਈਆਂ ਦੀ ਤਾਂ ਸੁਣਵਾਈ ਨਹੀਂ ਹੁੰਦੀ ਕਈ ਵਾਰੀ।
ਹੂੰ। ਜੀ। ਬਿਲਕੁਲ।
ਠੀਕ ਆ, ਇਸ ਕਰਕੇ ਸੈਂਟਰ ਗੌਰਮੈਂਟ ਨੂੰ ਤੇ ਪੰਜਾਬ ਗੌਰਮੈਂਟ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ ਵੀ ਜਦੋਂ ਇਹ ਆਇਆ ਉਦੋਂ ਹੀ ਇਹਨਾਂ ਨੂੰ ਫਾਂਸੀ।
ਹੂੰ।
ਹੁਣ ਕਹਿੰਦੇ ਆ ਕਈ ਬੰਦੇ ਕਹਿ ਰਹੇ ਵੀ ਸਿੱਖ ਧਰਮ ਦੇ, ਅਸੀਂ ਤਾਂ ਕਹਿੰਦੇ ਬਾਬਾ ਜੀ ਸਾਨੂੰ ਦੇ ਦਿਓ, ਅਸੀਂ ਆਪ ਸਜ਼ਾ ਦੇ ਲੈਂਦੇ ਹਾਂ।
ਅੱਛਾ, ਜਦੋਂ ਬਾਰ-ਬਾਰ ਇਸ ਚੀਜ਼ ਨੂੰ ਹਾਈਪ ਕੀਤਾ ਜਾ ਰਿਹਾ ਹੈ, ਇਸ ਚੀਜ਼ ਨੂੰ ਹਾਈਲਾਈਟ ਕੀਤਾ ਜਾ ਰਿਹਾ ਕਿ ਸਿੱਖ ਧਰਮ ਦੇ ਆ, ਸਿੱਖ ਧਰਮ ਦੇ ਆ, ਤੁਹਾਡਾ ਖੂਨ ਖੌਲਦਾ ਹੈ ਕਿ ਇਸ ਤਰੀਕੇ ਨਾਲ ਸਿੱਖ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ?
ਨਹੀਂ ਬਾਬਾ ਜੀ, ਖੂਨ ਇਸ ਜਿਹੜਾ ਦੇਖੋ ਜੀ, ਜਿਹਨੇ ਗਲਤੀ ਕੀਤੀ ਆ, ਅਸੀਂ ਤਾਂ ਕਹਿੰਦੇ ਵੀ ਉਹਨੂੰ ਲਿਆਓ, ਉਹਨੂੰ ਚੌਂਕ ਦੇ ਵਿੱਚ ਸਾਡੇ ਹੱਥੋਂ ਮਰਵਾ ਦਿਓ। ਉਹ ਸਾਡਾ ਥੋੜੀ, ਜਿਹਨੇ ਗਲਤ ਕੰਮ ਕਰਦਾ ਉਹ ਕਿਸੇ ਦਾ ਵੀ ਨਹੀਂ ਹੈਗਾ।
ਹੂੰ। ਹੂੰ।
ਅੱਗੇ ਪਿੱਛੇ ਜੇ ਪ੍ਰਵਾਸੀ ਨੇ ਕੀਤੇ, ਉਦੋਂ ਵੀ ਆਪਾਂ ਬਿਆਨ ਦਿੱਤੇ ਸੀਗੇ।
ਵੀ ਗਲਤ ਕੰਮ ਕਰਨ ਵਾਲੇ ਦਾ ਕੋਈ ਧਰਮ ਨਹੀਂ ਹੈਗਾ।
ਜੀ, ਜਦੋਂ ਪ੍ਰਵਾਸੀ ਦੀ ਗੱਲ ਹੋ ਰਹੀ ਹੈ, ਪਹਿਲਾਂ ਬਹੁਤ ਜ਼ਿਆਦਾ ਕੁੱਟਮਾਰ ਵੀ ਕੀਤੀ ਗਈ ਹੈ, ਉਹਨਾਂ ਨੂੰ ਭਜਾਇਆ ਵੀ ਗਿਆ ਹੈ, ਠੀਕ ਹੈ, ਮਤਲਬ ਕਿ ਰੇਲਵੇ ਸਟੇਸ਼ਨ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਪੂਰੀ ਭਗਦੜ ਜਿਹੜੀ ਮੱਚੀ ਹੋਈ ਸੀ। ਹੁਣ ਜੇ ਪੰਜਾਬੀ ਨੇ ਕੀਤਾ, ਹੁਣ ਸੇਮ ਇਹੀ ਚੀਜ਼ ਰਿਪੀਟ ਹੋਊਗੀ?
ਬਿਲਕੁਲ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ। ਅਸੀਂ ਤਾਂ ਕਹਿੰਦੇ ਵੀ ਇਦਾਂ ਦੇ ਬੰਦਿਆਂ ਨੂੰ ਜੇ ਕਿਤੇ ਬੈਠੇ ਆ, ਸਾਡੇ ਨਾਲ ਕੰਟੈਕਟ ਕਰਨ। ਜੇ ਕਿਸੇ ਦੀ ਨਹੀਂ ਵੀ ਸੁਣਵਾਈ ਹੋ ਰਹੀ, ਅਸੀਂ ਨਾਲ ਜਾ ਕੇ ਇਹ ਕੰਮ ਕਰ ਦਿਆਂਗੇ।
ਪਰਿਵਾਰ ਦੇ ਨਾਲ ਖੜੇ ਹੋ, ਕਿੰਨਾ ਕੁ ਸਹਿਯੋਗ ਹੈ ਤੁਹਾਡਾ?
ਬਾਬਾ ਜੀ, ਅਸੀਂ ਤਾਂ ਉਹਨਾਂ ਨੂੰ ਬੇਨਤੀ ਲਾ ਆਏ ਆ ਵੀ ਅਸੀਂ ਤੁਹਾਡੇ ਨਾਲ ਆ, ਜਿੱਥੇ ਸਾਨੂੰ ਤੁਸੀਂ ਯਾਦ ਕਰੋਗੇ ਅਸੀਂ ਨੰਬਰ ਦੇ ਆਏ ਆ।
ਹੂੰ
ਪਰ ਅਸੀਂ ਚਲੋ ਅਸੀਂ ਕਿਹਾ ਵੀ ਚਲੋ ਦੋ ਚਾਰ ਗੱਲਾਂ ਕਰਨੀਆਂ ਜ਼ਰੂਰੀ ਆ ਟੀਵੀ ਤੇ। ਸਿਆਸਤ ਨਾ ਕਰੋ, ਕੋਈ ਵੀ ਆ ਕੇ ਜੋ ਪੁਲਿਸ ਦਾ ਕੰਮ ਆ ਉਹਨੂੰ ਪੁਲਿਸ ਨੂੰ ਕਰਨ ਦਿਓ, ਜੋ ਰਾਜਨੀਤਿਕ ਕਰ ਸਕਦੇ ਆ ਉਸ ਪਰਿਵਾਰ ਵਾਸਤੇ ਉਹ ਕਰਨ, ਜੋ ਜਥੇਬੰਦੀਆਂ ਕਰ ਸਕਦੀਆਂ ਜਥੇਬੰਦੀਆਂ ਕਰਨ।
ਹੂੰ ਜੀ
ਕੱਲਾ ਇਹਨਾਂ ਵਾਸਤੇ ਨਹੀਂ, ਹੋਰ ਵੀ ਧੀਆਂ ਭੈਣਾਂ ਬੜੀਆਂ ਧੱਕੇ ਖਾ ਰਹੀਆਂ ਆ, ਉਹਨਾਂ ਵਾਸਤੇ ਵੀ ਸਾਰਾ ਕੁਝ ਕਰੋ।
ਬਿਲਕੁਲ। ਜੀ ਬਾਬਾ ਜੀ, ਇੱਕ ਗੱਲ ਹੋਰ, ਜਦੋਂ ਇਹ ਪ੍ਰਵਾਸੀ ਵਾਲਾ ਮੁੱਦਾ ਚੱਲਿਆ ਸੀ ਨਾ, ਕੁਝ ਨਿਹੰਗ ਅੱਗੇ ਖੜੇ ਹੋ ਕੇ ਕਹਿ ਰਹੇ ਸੀ ਕਿ ਭਈਆਂ ਨੂੰ ਪੰਜਾਬੋਂ ਕੱਢੋ, ਪੰਜਾਬ ਤੋਂ ਕੱਢੋ, ਪੰਜਾਬ ਖਾਲੀ ਕਰਾਓ। ਤੇ ਅੱਜ ਜੇ ਇਸ ਚੀਜ਼ ਨੂੰ ਰਿਪੀਟ ਕੀਤਾ ਜਾਵੇ ਤੇ ਕੀ ਲੱਗਦਾ ਕਿ ਉਹ ਅੱਜ ਕਹਿਣਗੇ ਕਿ ਸਾਡੇ ਵਰਗੇ ਜਿਵੇਂ ਕਿ ਸ਼੍ਰੀ ਸਾਹਿਬ ਪਾ ਕੇ ਇੱਕ ਤ- ਕੁੜੀ ਦਾ ਇਸ ਤਰੀਕੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ, ਕਿ ਸਾਨੂੰ ਵੀ ਬਾਹਰ ਕੱਢੋ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਕੁਛ ਅਸੀਂ ਆਪਣੇ ਜਥੇਦਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿੱਦਾਂ ਹੁਣ ਤਖਤਾਂ 'ਤੇ ਜਾਂ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਛਕਾਇਆ ਜਾਂਦਾ ਬਕਾਇਦਾ, ਉਹਨਾਂ ਦਾ ਸਾਡੇ ਵੀ ਦਲਾਂ ਪੰਥਾਂ 'ਚ ਤਾਂ ਜੀ ਦੋ ਦੋ ਢਾਈ ਢਾਈ ਮਹੀਨੇ ਵੈਸੇ ਹੀ ਬੰਦਾ ਨਾਲ ਰੱਖਿਆ ਜਾਂਦਾ ਆ, ਪਹਿਲਾਂ ਉਹਦੀ ਪਰਖ ਕੀਤੀ ਜਾਂਦੀ ਆ, ਫੇਰ ਜਾ ਕੇ ਉਹਨੂੰ ਅੰਮ੍ਰਿਤ ਛਕਾਇਆ ਜਾਂਦਾ।
ਹੂੰ ਹੂੰ ਹੂੰ
ਕਿਉਂ ਭਾਈ? ਜਦੋਂ ਜਿਹੜੇ ਦਲ ਪੰਥ ਆ ਉਹਨਾਂ ਦੇ ਵਿੱਚ ਇੱਦਾਂ ਚੱਲਦਾ।
ਹੂੰ
ਪਰ ਜਦੋਂ ਹੁਣ ਆ ਐਸ ਜੀ ਪੀ ਸੀ ਕੁਛ ਕੰਮ ਇਹਨਾਂ ਦੇ ਹੱਥ 'ਚ ਆ, ਇਕੱਲੇ ਸਾਡੇ ਹੱਥ ਨਿਹੰਗਾਂ ਸਿੰਘਾਂ ਦੇ ਹੱਥ 'ਚ ਸਭ ਕੁਝ ਨਹੀਂ ਹੈਗਾ।
ਹੂੰ
ਕੁਛ ਐਸ ਜੀ ਪੀ ਸੀ ਜਿਹੜੇ ਤਖਤਾਂ 'ਤੇ ਬੈਠੇ ਆ, ਉਹ ਤਾਂ ਇਹ ਵੀ ਨਹੀਂ ਦੇਖਦੇ ਵੀ ਬੰਦੇ ਦੇ ਮੂੰਹ 'ਤੇ ਪੂਰੀ ਦਾੜ੍ਹੀ ਵੀ ਨਹੀਂ ਹੈਗੀ, ਉਹਨੂੰ ਹੀ ਅੰਮ੍ਰਿਤ ਛਕਾਈ ਜਾਂਦੇ। ਕਈਆਂ ਦੇ ਸਿਰ 'ਤੇ ਚੰਗੀ ਤਰ੍ਹਾਂ ਕੇਸ ਵੀ ਨਹੀਂ ਹੈਗੇ, ਉਹ ਫਿਰ ਲੋਕ ਗਲਤ ਕਰਦੇ ਆ।
ਹੂੰ
ਇਸ ਕਰਕੇ ਅਸੀਂ ਆਪਣੇ ਜਥੇਦਾਰਾਂ ਨਾਲ ਵੀ ਗੱਲ ਕਰਾਂਗੇ, ਜਿਹੜੇ ਲੋਕ ਸਾਡੇ ਭੇਖ 'ਚ ਆ ਕੇ ਬਾਬਾ ਜੀ ਜਿਨ੍ਹਾਂ ਨੇ ਸਿੱਖਾਂ ਦਾ ਇਤਿਹਾਸ ਨਹੀਂ ਪੜ੍ਹਿਆ ਨਾ, ਉਹ ਇੱਦਾਂ ਦੀਆਂ ਗੱਲਾਂ ਕਰਨ ਡਏ ਆ ਵੀ ਹਾਂਜੀ ਵੀ ਅੰਮ੍ਰਿਤਧਾਰੀਆਂ ਦੇ ਹੁਣ ਅਸੀਂ ਚੱਕ ਕੇ।
ਹੂੰ
ਬਾਬਾ ਜੀ, ਇਹ ਉਹ ਖਾਲਸਾ ਆ ਜਿਨ੍ਹਾਂ ਨੇ ਬਾਬਾ ਜੀ ਧੀਆਂ ਭੈਣਾਂ ਨੂੰ ਛਡਾਇਆ ਆ।
ਹੂੰ
ਚੰਗੀ ਤਰ੍ਹਾਂ ਇਹ ਇਤਿਹਾਸ ਪੜ੍ਹਨ, ਫਿਰ ਸਾਡੇ ਨਾਲ ਗੱਲ ਕਰਨ।
ਹੂੰ
ਇਹ ਪੰਜਾਬ ਵਾਸਤੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਸਾਡੀਆਂ ਨੇ।
ਹੂੰ
ਇਸ ਕਰਕੇ ਬਾਬਾ ਜੀ ਅਸੀਂ ਸਿਆਸਤ ਨਹੀਂ ਕਰਨਾ ਚਾਹੁੰਦੇ ਇਹਨਾਂ 'ਤੇ ਕੋਈ ਗੱਲ ਕਰਕੇ।
ਹੂੰ
ਅਤੇ ਤੁਹਾਨੂੰ ਭੈਣੇ ਇਹੀ ਬੇਨਤੀ ਆ, ਬੜੀ ਚੜ੍ਹਦੀ ਕਲਾ। ਅਸੀਂ ਬਾਕੀਆਂ ਨੂੰ ਵੀ ਇਹੀ ਬੇਨਤੀ ਲਾਉਂਦੇ ਹਾਂ ਵੀ ਬਾਬਾ ਜੀ ਸਿਆਸਤ ਨਾ ਕਰੋ, ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਕੀ ਮੰਗ ਕੀ ਕਰਦੇ ਹੋ, ਕਿੰਨੇ ਕੁ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਉਸ ਬੰਦੇ ਨੂੰ ਹੋਣੀ ਚਾਹੀਦੀ, ਕਿਉਂਕਿ ਉਹਨੇ ਪੱਚੀ ਸਾਲ ਦੀ ਆਪਣੀ ਕੁੜੀ ਨਾਲ ਵੀ ਇਸ ਤਰੀਕੇ ਦੀ ਹਰਕਤ ਕੀਤੀ ਸੀਗੀ?
ਅਸੀਂ ਤਾਂ ਕਹਿੰਦੇ ਸਾਨੂੰ ਦੋ, ਅਸੀਂ ਤੁਹਾਨੂੰ ਦੱਸੀਏ ਕਰਕੇ ਵੀ ਸਜ਼ਾ ਕਿੱਦਾਂ ਦੀ। ਸਾਡਾ ਤਾਂ ਮਨ ਉਹਨਾਂ ਚਿਰ ਪਰੇਸ਼ਾਨ ਹੀ ਆ। ਤੁਸੀਂ ਸੋਚ ਹੀ ਸਕਦੇ ਆ, ਤੁਸੀਂ ਵੀ ਇੱਕ ਲੜਕੀ ਹੋ, ਹਨਾ, ਵੀ ਕਿੱਦਾਂ ਦੀ ਸਜ਼ਾ ਉਹਨੂੰ, ਜਿੰਨੀ ਸਜ਼ਾ ਮਿਲ ਜੇ ਇਦਾਂ ਦੇ ਬੰਦੇ ਨੂੰ ਨਾ ਵੀ ਵਧੀਆ ਕੋਹ ਕੋਹ ਕੇ ਮਾਰੇ, ਫੇਰ ਹੀ ਉਹਨੂੰ ਗਾਂਹ ਹੋਰਾਂ ਨੂੰ ਸਕੇ ਸ਼ਰੇਆਮ ਸਜ਼ਾ ਦੇਵੋ ਉਹਨੂੰ, ਨਾ ਕਿ ਉਹਦੇ ਅੰਦਰ ਰੱਖ ਕੇ ਦੇਵੋ, ਇੱਕ ਸ਼ਰੇਆਮ ਸਜ਼ਾ ਦੇਵੋ, ਸਾਡੇ ਵਾਸਤੇ ਵੀ ਮਿਸਾਲ ਬਣੇ ਤੇ ਹੋਰਾਂ ਧਰਮਾਂ ਵਾਸਤੇ ਵੀ ਮਿਸਾਲ ਬਣੇ।
ਹੂੰ ਬਿਲਕੁਲ। ਹੂੰ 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 ਜੀ।
ਅਸੀਂ ਤਾਂ ਕਹਿੰਦੇ ਆ ਵੀ ਉਹਨੂੰ ਫਾਂਸੀ ਕਿਤੇ ਚੌਂਕ ਚਾਂਗ 'ਚ ਦੇਣੀ ਆ, ਬੇਸ਼ੱਕ ਦੀ ਸਿੰਘਾਂ ਨੂੰ ਦੇ ਦਿਓ, ਅਸੀਂ ਆਪੇ ਹੀ ਮਾਰ ਦੇਣਾ ਆ। ਨਾਲੇ ਹੋਰਾਂ ਨੂੰ ਵੀ। ਅੱਗੇ ਤੁਹਾਨੂੰ ਪਤਾ ਨਾ ਦਿੱਲੀ ਬਾਰਡਰ ਤੇ ਇੱਕ ਬੰਦੇ ਦਾ ਗੁੱਟ ਵੱਢਿਆ ਸੀ, ਦਾਤੀ ਦੇ ਇੱਕ ਪਾਸੇ ਦੁਨੀਆ ਦੇ ਦੋਨੇ ਪਾਸੇ ਦੰਦੇ ਆ, ਜੇ ਵੱਢ ਦਿੰਦੇ ਆ ਤੇ ਕਹਿੰਦੇ ਇਹ ਮਾਰਦੇ ਆ, ਜੇ ਨਹੀਂ ਕੁਛ ਕਰਦੇ ਤੇ ਫੇਰ ਕਹਿੰਦੇ ਹੇਤਾਂ।
ਹੂੰ ਹੂੰ
ਅਸੀਂ ਤਾਂ ਬਾਬਾ ਜੀ ਸਿਆਸਤ ਨਹੀਂ ਕਰਨਾ ਇਹ, ਅਸੀਂ ਤਾਂ ਪਰਿਵਾਰ ਨਾਲ ਸਿਰਫ
ਜਦੋਂ ਪਰਦੇਸੀ ਨੇ ਕੀਤਾ ਸੀ ਉੱਥੇ ਹੁਸ਼ਿਆਰਪੁਰ, ਜੇ ਉਦੋਂ ਹੀ ਮੌਕੇ ਤੇ ਉਹਨੂੰ ਸੋਧਾ ਲਾਇਆ ਹੁੰਦਾ ਤੇ ਆਹ ਕਰਮ ਹੋਣਾ ਹੀ ਨਹੀਂ ਸੀ, ਇਹ ਕਰਮ ਹੋਣਾ ਹੀ ਨਹੀਂ ਸੀਗਾ।
ਇਹ ਵੀ ਨਹੀਂ ਸੀ ਗਰਮ ਹੋਣੇ।
ਜੀ। ਤੇ ਕੀ ਕਹਿਣਾ ਚਾਹੋਗੇ, ਇੱਕ ਉਹ ਵੀ ਚੱਲਦੀ ਹੁੰਦੀ ਹੈ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਲੱਗਦਾ ਹੈ ਕਿ ਇਸ ਪਹਿਲ ਨੂੰ ਅੱਗੇ ਵਧਾਇਆ ਜਾ ਰਿਹਾ ਹੈ ਕਿ ਇਸ ਤਰੀਕੇ ਨਾਲ ਖਤਮ ਕੀਤਾ ਜਾ ਰਿਹਾ?
ਇਹ ਕਹਿਣ ਨਾਲ ਨਹੀਂ ਨਾ ਹੋਣਾ, ਜਾਂ ਤੇ ਤੁਸੀਂ ਵਾਕਈ ਰੱਖਿਆ ਕਰੋ।
ਹੂੰ
ਹੁਣ ਆਪਾਂ ਇੱਥੇ ਆ ਦੇਖਦੇ ਹਾਂ ਸਿਆਸਤ ਕਰਨ ਡੇ ਨੇ, ਇੱਥੇ ਸਿਆਸਤ ਕਰਨ ਨਾਲ ਕੁਛ ਨਹੀਂ ਹੋਣਾ, ਭਾਸ਼ਣ ਦੇਣ ਨਾਲ ਕੁਛ ਨਹੀਂ ਹੋਣਾ।
ਹੂੰ ਹੂੰ
ਇੱਥੇ ਭਾਸ਼ਣ ਦੇਣ ਨਾਲੋਂ ਤੁਸੀਂ ਕਾਰਵਾਈ ਕਰੋ।
ਹੂੰ
ਇੱਕ ਕੁੜੀਆਂ ਨੂੰ ਸੁਨੇਹਾ ਦਿਓ,
ਜਿਹੜਾ ਚਲਾਨ ਤਿੰਨਾਂ ਮਹੀਨਿਆਂ 'ਚ ਹੈ ਨਾ, ਉਹ ਪਹਿਲੇ ਵੀ ਪੇਸ਼ ਹੋ ਸਕਦਾ ਆ।
ਜੀ।
ਫਾਸਟ ਟਰੈਕ ਤੇ ਕੇਸ ਲਾ ਕੇ ਕੇਸ ਨੂੰ ਤੁਸੀਂ ਸਾਲ ਦੇ ਵਿੱਚ ਵਿੱਚ ਨਿਬੇੜੋ, ਕਿਤੇ ਤਿੰਨ ਚਾਰ ਸਾਲ ਦੀ ਉਡੀਕ ਕਰਨੀ ਹੈ।
ਹੂੰ ਹੂੰ
ਛੇਤੀ ਉਹਦਾ ਕੇਸ ਦਾ ਨਿਪਟਾਰਾ ਕਰਾ ਕੇ ਅਗਲੇ ਨੂੰ ਫਾਂਸੀ ਲਵਾਓ। ਜੇ ਤੁਹਾ
ਇੱਕ ਆਪਾਂ ਸੁਨੇਹਾ ਦੇਣਾ ਆ ਭੈਣਾਂ ਨੂੰ
ਜੀ।
ਹਾਂਜੀ।
ਵੀ ਸਾਰੀਆਂ ਭੈਣਾਂ ਅੰਮ੍ਰਿਤ ਛਕਣ, ਸ਼ਸਤਰਧਾਰੀ ਹੋਣ, ਤਾਂ ਕਿ ਮੌਕੇ ਤੇ ਜੇ ਕਿਸੇ ਨੂੰ ਕੋਈ ਕਿਸੇ ਭੈਣ ਨੂੰ ਹੱਥ ਪਾਵੇ ਤੇ ਮੌਕੇ ਤੇ ਭੈਣ ਉਹਨੂੰ ਸਜ਼ਾ ਦੇਣ ਵਾਲੀ ਖੁਦ ਹੋਵੇ। ਠੀਕ ਹੈ ਜੀ, ਅੰਮ੍ਰਿਤਧਾਰੀ ਹੋਣ, ਬਿਲਕੁਲ ਆਪ ਸ਼ਸਤਰਧਾਰੀ ਹੋਵੋ।
ਆਪਣੀ ਸੁਰੱਖਿਆ ਆਪ ਕਰਨੀ ਪੈਣੀ ਹੈ ਕੁੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।